ਮੁੱਖ ਮੰਤਰੀ Bhagwant Mann ਨੇ ਲੋਕ ਸਭਾ ਹਲਕਾ ਬਠਿੰਡਾ ਤੋਂ ਪਾਰਟੀ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਲਈ ਬੁਢਲਾਡਾ 'ਚ ਇੱਕ ਰੈਲੀ ਨੂੰ ਸੰਬੋਧਨ ਕੀਤਾ। ਇਸ ਦੌਰਾਨ ਸੀਐਮ ਨੇ ਦੋ ਸਾਲ ਦੀਆਂ ਪ੍ਰਾਪਤੀਆਂ ਗਿਣਾਉਂਦਿਆਂ ਦਮ ਭਰਿਆ ਕਿ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੇ ਨੇ। ਮੁੱਖ ਮੰਤਰੀ ਨੇ ਬਾਦਲ ਪਰਿਵਾਰ ਤੇ ਮੁੜ ਹਮਲਾ ਬੋਲਦਿਆਂ ਜਾਇਦਾਦ ਨੂੰ ਲੈ ਕੇ ਕਈ ਇਲਜ਼ਾਮ ਲਾਏ।
ਆ ਇਹਨਾਂ ਦੇ ਸੁੱਖ ਵਿਲਾਸ ਵਾਲੇ ਉਹ ਪਹਾੜਾਂ ਦੇ ਵਿੱਚ ਕਰੋੜਾਂ ਰੁਪਈਆਂ ਦਾ ਬਣਾ ਲਿਆ ਸੁਖਬੀਰ ਬਾਦਲ ਨੇ ਹੋਟਲ ਸੈਵਨ ਸਟਾਰ। ਵੀਰੋ, ਸੱਤ ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਹੈ ਇੱਕ ਰਾਤ ਦਾ। ਉਹ ਹਰੇਕ ਕਮਰੇ ਦਾ ਪਰਸਨਲ ਪੂਲ ਹੈ, ਉਹਦੇ ਮਗਰਲੇ ਪਾਸੇ ਸਵਿਮਿੰਗ ਪੂਲ ਹੈ। ਬਹੁਤ ਵੱਡਾ ਹੋਟਲ ਹੈ। ਸਾਰੀ ਬਿਜਲੀ ਮਾਫ ਪੰਦਰਾਂ ਸਾਲਾਂ ਵਾਸਤੇ, ਆਪ ਹੀ ਤਾਂ ਕਰਨੀ ਸੀ। ਟੈਕਸ ਮਾਫ ਪੰਦਰਾਂ ਸਾਲਾਂ ਵਾਸਤੇ, ਜੀਐਸਟੀ ਮਾਫ ਪੰਦਰਾਂ ਸਾਲਾਂ ਵਾਸਤੇ। ਹੁਣ ਅਸੀਂ ਕੱਢ ਲਏ ਕਾਗਜ਼, ਹੁਣ ਰੱਬ ਸੁੱਖ ਰੱਖੇ ਆ ਥੋੜੇ ਜਿਹੇ ਦਿਨਾਂ ਨੂੰ JCB ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ। ਢਾਉਂਦੇ ਨਹੀਂ, ਢਾਉਂਦੇ ਨਹੀਂ, ਰਾਹ ਪੱਟਾਂਗੇ ਪਹਿਲਾਂ। ਢਾਉਂਦੇ ਨਹੀਂ, ਬਹੁਤ ਸੋਹਣਾ ਬਣਾਇਆ ਹੋਇਆ, ਉਹਨੂੰ ਕਬਜ਼ੇ 'ਚ ਲੈ ਲਾਂਗੇ ਸਰਕਾਰ ਦੇ 'ਚ, ਉਹਦੇ ਸਕੂਲ ਬਣਾ ਦਾਂਗੇ ਸਰਕਾਰੀ, ਨਾਲੇ ਨਾਰਾ ਵੀ ਵਧੀਆ ਬਣ ਜੂਗਾ ਵੀ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਕਰੀ ਜਾਵੇ ਕੋਰਟਾਂ 'ਚ ਅਪੀਲਾਂ ਵੀ ਮੇਰਾ ਮੇਰਾ, ਅਸੀਂ ਕਹਿੰਦੇ ਰਿਸ਼ਵਤ ਦੇ ਪੈਸੇ ਦਾ ਤਾਂ ਸਰਕਾਰ ਨੇ ਲੈ ਲਿਆ ਬਸ। ਇਹ ਐਂ ਠੀਕ ਆਉਣਗੇ, ਹੋਰ ਕੋਈ ਤਰੀਕਾ ਨਹੀਂ। ਹੁਣ ਫਿਰਦੇ ਨੇ ਦੋਨੇ ਮੀਆਂ ਬੀਬੀ, ਉਹ ਜੀਪ ਤੇ ਛੱਤ ਉਹ ਲਵਾ ਰੱਖੀ ਹੈ ਛਤਰੀ ਜੀ, ਉਹ ਤੇ ਚੜ ਚੜ ਜਾਂਦੇ ਸਵੇਰੇ। ਲੋਕ ਕੋਈ ਹੁੰਦੇ ਨਹੀਂ, ਉਹੀ ਕਰੀ ਜਾਂਦੇ ਮੈਸਾਂ ਨੂੰ, ਗਾਵਾਂ ਨੂੰ। ਲੋਕ ਤਾਂ ਹੈ ਨਹੀਂ ਹੁਣ, ਲੋਕ ਤਾਂ ਕਦੋਂ ਦੇ ਚਲੇ ਗਏ ਸੀ, ਜਦੋਂ ਤੋਂ ਬੇਅਦਬੀ ਕਰਾਈ ਸੀ ਲੋਕ ਤਾਂ ਉਦੋਂ ਦੇ ਚਲੇ ਗਏ ਸੀ, ਲੋਕ ਤਾਂ ਛੱਡ ਗਏ ਸੀ ਇਹਨਾਂ ਨੂੰ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ।